ਮਨੁੱਖ ਨੂੰ ਆਪਣੇ ਮਨ ਦਾ ਆਪ ਪਤਾ ਹੈ ਵੀ ਮੇਰਾ ਮਨ ਹੈ ਜਿਹੜਾ ਉਹ ਕਿੰਨਾ ਕੁ ਪਰਮਾਤਮਾ ਦੇ ਨਾਲ ਜੁੜ ਚੁੱਕਿਆ, ਗੁਰੂ ਦੇ ਭਾਣੇ ਵਿੱਚ ਆ ਚੁੱਕਿਆ ਹੈ, ਕਿੰਨਾ ਕੁ ਮੇਰਾ ਮਨ ਹੈ ਜਿਹੜਾ ਉਹ ਗੁਰੂ ਦੀ ਬਾਣੀ ਨੂੰ ਸੁਣਨ ਲਈ ਤਿਆਰ ਹੈ। ਸੋ ਸਤਿਗੁਰੂ ਜੀ ਕਹਿੰਦੇ ਹਨ ਕਿ ਜੇਕਰ ਤੂੰ ਇਸ ਮਨ ਰੂਪੀ ਭਾਂਡੇ ਨੂੰ ਚੰਗਾ ਕਰਨਾ ਚਾਹੁੰਦਾ ਹੈ, ਸਾਫ਼ ਕਰਨਾ ਚਾਹੁੰਦਾ ਹੈ, ਹੱਛਾ ਕਰਨਾ ਚਾਹੁੰਦਾ ਹੈ, ਤਾਂ ਫਿਰ ਤੂੰ ਕੀ ਕਰ? ਗੁਰੂ ਦੁਆਰੈ ਹੋਏ ਸੋਝੀ ਪਾਈਸੀ। ਤੂੰ ਗੁਰੂ ਦੇ ਦਰ ਤੇ ਜੁੜ ਜਾ, ਗੁਰੂ ਧਾਰਨ ਕਰ, ਗੁਰਦੁਆਰੇ ਆ। ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਸੋਝੀ ਪਾਇਸੀ ਮਤਲਬ ਤੈਨੂੰ ਫੇਰ ਸੋਝੀ ਪਏਗੀ, ਫੇਰ ਤੈਨੂੰ ਅਕਲ ਆਵੇਗੀ ਜੇ ਤੂੰ ਗੁਰੂ ਦੇ ਦੁਆਰ ਤੇ ਨਤਮਸਤਕ ਹੋਏਗਾ, ਜੇ ਤੂੰ ਆਪਣਾ ਸਾਰਾ ਗੁਰੂ ਨੂੰ ਸੌਂਪ ਦੇਵੇਂਗਾ। ਏਤ ਦੁਆਰੇ ਧੋਏ, ਇਹ ਅਸਲੀ ਦੁਆਰ ਹੈ ਮਨ ਦਾ। ਏਤ ਭਾਵ ਇਹ, ਇਸ ਦੁਆਰੈ ਭਾਵ ਇਸ ਦੁਆਰ ਤੇ, ਗੁਰੂ ਦਰਬਾਰ ਤੇ ਆ ਕੇ ਜੇਕਰ ਤੂੰ ਮਨ ਨੂੰ ਧੋਏਗਾ ਤਾਂ ਇਹ ਹੱਛਾ ਹੋਏਗਾ। ਹੁਣ ਮਨ ਕਾਹਦੇ ਨਾਲ ਧੋਤਾ ਜਾਂਦਾ ਏ? ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਏ ਉਰੇ ਵੀ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਗੁਰੂ ਦੁਆਰ ਵਿੱਚ ਜਦੋਂ ਤੂੰ ਜਾਏਗਾ ਤਾਂ ਤੈਨੂੰ ਸੋਝੀ ਮਿਲੂਗੀ ਤੇ ਤੇਰਾ ਮਨ ਹੈ ਜਿਹੜਾ ਗੁਰੂ ਦਰਬਾਰ ਵਿੱਚ ਜਾ ਕੇ ਜੇ ਤੂੰ ਧੋਵੇਂਗਾ ਤਾਂ ਤੇਰਾ ਮਨ ਹੈ ਜਿਹੜਾ ਉਹ ਅੱਛਾ ਹੋਊਗਾ। ਹੁਣ ਸਵਾਲ ਉੱਠਦਾ ਹੈ ਵੀ ਅਸੀਂ ਗੁਰੂ ਦੁਆਰੇ ਆ ਕੇ ਮਨ ਨੂੰ ਕਿਵੇਂ ਧੋਣਾ ਹੈ? ਸਤਿਗੁਰੂ ਜੀ ਕਹਿੰਦੇ ਹਨ ਗੁਰਬਾਣੀ ਦੇ ਵਿੱਚ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਦੁਆਰੇ ਆ ਕੇ ਤੂੰ ਸ਼ਬਦ ਸੁਣ, ਗੁਰੂ ਦੀ ਬਾਣੀ ਸੁਣ, ਗੁਰੂ ਦਾ ਸ਼ਬਦ ਸੁਣ। ਜਦੋਂ ਤੂੰ ਗੁਰੂ ਦੇ ਸ਼ਬਦ ਨੂੰ ਸੁਣੇਗਾ ਤਾਂ ਤੇਰਾ ਮਨ ਸ਼ੁੱਧ ਹੋਣਾ ਸ਼ੁਰੂ ਹੋ ਜਾਏਗਾ। ਬਹੁਤ ਵਾਰ ਅਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਕੇਵਲ ਸਰੋਵਰ ਵਿੱਚ ਇਸ਼ਨਾਨ ਕਰਕੇ ਵਾਪਸ ਆ ਜਾਂਦੇ ਹਾਂ, ਮੱਥਾ ਟੇਕਿਆ ਤੇ ਸਰੋਵਰ ਦਾ ਇਸ਼ਨਾਨ ਕਰਿਆ, ਪਰ ਸਾਧ ਸੰਗਤ ਦੇ ਵਿੱਚ ਅਸੀਂ ਗੁਰੂ ਦਾ ਸ਼ਬਦ ਨਹੀਂ ਸੁਣਦੇ। ਸੋ ਜਦੋਂ ਵੀ ਅਸੀਂ ਕਦੇ ਸਤਸੰਗਤ ਦੇ ਵਿੱਚ ਜਾਈਏ ਤਾਂ ਸਾਨੂੰ ਜੇ ਕੀਰਤਨ ਚੱਲ ਰਿਹਾ ਕੀਰਤਨ ਦਾ, ਜੇ ਪਾਠ ਚੱਲ ਰਿਹਾ ਤਾਂ ਪਾਠ ਦਾ, ਗੁਰੂ ਸਾਹਿਬ ਦੇ ਚਰਨਾਂ ਵਿੱਚ ਵੀ ਹਾਜ਼ਰੀ ਭਰਨੀ ਚਾਹੀਦੀ ਹੈ, ਕਿਉਂਕਿ ਮਨ ਨੂੰ ਸ਼ਬਦ ਹੀ ਧੋਂਦਾ ਏ। ਤੇ ਜੇ ਮਨ ਮੈਲਾ ਏ ਨਾ, ਮਨ ਮੈਲਾ ਏ ਸਭ ਕੁਛ ਮੈਲਾ। ਜੇ ਮਨ ਮੈਲਾ ਏ ਤਾਂ ਫਿਰ ਸਾਰਾ ਕੁਝ ਮੈਲਾ ਹੀ ਵਿਖਾਈ ਦਿੰਦਾ। ਸੋ ਗੁਰੂ ਸਾਹਿਬ ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਤੂੰ ਗੁਰੂ ਦੇ ਦੁਆਰ ਤੇ ਆ, ਇੱਥੇ ਆ ਕੇ ਤੈਨੂੰ ਅਸਲ ਸੋਝੀ ਮਿਲੂਗੀ। ਇਸ ਦੁਆਰ ਤੇ ਆ ਕੇ ਧੋ ਤੂੰ, ਫੇਰ ਤੇਰਾ ਜਿਹੜਾ ਇਹ ਮਨ ਦਾ ਭਾਂਡਾ ਏ ਉਹ ਧੋਤਾ ਜਾਵੇਗਾ, ਉਹ ਅੱਛਾ ਹੋ ਜਾਵੇਗਾ। ਤੇ ਧੋਣਾ ਕਿਸ ਨਾਲ ਹੈ? ਸ਼ਬਦ ਨਾਲ। ਹੁਣ ਕਈ ਲੋਕ ਕਹਿ ਦਿੰਦੇ ਨੇ ਜੀ ਦੇਹਧਾਰੀ ਗੁਰੂ ਦੀ ਜ਼ਰੂਰਤ ਹੈ। ਬਹੁਤ ਸਾਰੇ ਦੇਹਧਾਰੀ ਗੁਰੂ ਨੇ ਜਿਹੜੇ ਚੱਲ ਰਹੇ ਨੇ, ਸਤਿਗੁਰੂ ਜੀ ਕਹਿੰਦੇ ਨੇ ਨਹੀਂ, ਗੁਰੂ ਤੇ ਸ਼ਬਦ ਹੈ। ਕਿਉਂਕਿ ਅਸੀਂ ਗੁਰੂ ਧਾਰਨ ਕਰਦੇ ਹਾਂ, ਕੋਈ ਵੀ ਜਦੋਂ ਅਸੀਂ ਗੁਰੂ ਧਾਰਨ ਕਰਦੇ ਹਾਂ ਤਾਂ ਉਹ ਇਸ ਵਾਸਤੇ ਧਾਰਨ ਕਰਦੇ ਹਾਂ ਕਿ ਸਾਡਾ ਮਨ ਹੈ ਜਿਹੜਾ ਉਹ ਪ੍ਰਭੂ ਨਾਲ ਜੁੜ ਜਾਵੇ, ਮਨ ਸੁੱਖ ਦੁੱਖ ਤੋਂ ਨਿਰਲੇਪ ਹੋ ਜਾਵੇ, ਮਨ ਹੈ ਜਿਹੜਾ ਉਹ ਪ੍ਰਭੂ ਦੇ ਭਾਣੇ ਵਿੱਚ ਆ ਜਾਵੇ, ਮਨ ਨੂੰ ਕਿਧਰੇ ਸੋਝੀ ਆ ਜਾਵੇ ਉਸ ਪਰਮਾਤਮਾ ਦੀ। ਤੇ ਮਨ ਨੂੰ ਸੋਝੀ ਕੇਵਲ ਸ਼ਬਦ ਲਿਆ ਸਕਦਾ ਹੈ। ਜੇਕਰ ਕੋਈ ਆਖੇ ਕਿ ਦੇਹ ਦੇ ਰੂਪ ਦੇ ਵਿੱਚ ਕੋਈ ਮਨੁੱਖ ਕਿਸੇ ਦਾ ਉਧਾਰ ਕਰ ਦੇਵੇਗਾ ਤਾਂ ਨਹੀਂ ਹੁੰਦਾ। ਸੋ ਇਸ ਕਰਕੇ ਸਾਡਾ ਗੁਰੂ ਹੈ ਜਿਹੜਾ ਉਹ ਸ਼ਬਦ ਹੈ। ਸਤਿਗੁਰੂ ਜੀ ਕਹਿੰਦੇ ਨੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਹੀ ਗੁਰੂ ਹੈ ਤੇ ਗੁਰੂ ਹੀ ਬਾਣੀ ਹੈ। ਹੁਣ ਕਈ ਅੱਜ ਕੱਲ੍ਹ ਸਾਡੇ ਵਿੱਚ ਵੀ ਐਸੇ ਪੈਦਾ ਹੋ ਗਏ ਹਨ ਜਿਹੜੇ ਕਹਿੰਦੇ ਹਨ ਕਿ ਗੁਰਬਾਣੀ ਕੇਵਲ ਜੀਵਨ ਜਾਂਚ ਹੈ, ਗੁਰਬਾਣੀ ਨੂੰ ਕੇਵਲ ਜੀਵਨ ਜਾਂਚ ਹੀ ਦੱਸਿਆ ਜਾਂਦਾ ਹੈ। ਐਸੇ ਪ੍ਰਚਾਰਕ ਸਿੱਖਾਂ ਦੀ ਤਰਾਸਦੀ ਹੈ, ਸਾਡੇ ਵਿੱਚ ਵੀ ਹੋ ਗਏ। ਜੀਵਨ ਜਾਂਚ ਗੁਰਬਾਣੀ ਦਾ ਕੇਵਲ ਇੱਕ ਅੰਗ ਹੈ, ਪਰ ਗੁਰਬਾਣੀ ਸਰਬ ਕਲਾ ਸਮਰੱਥ ਹੈ। ਇੱਥੇ ਮਹਾਰਾਜ ਅਰਦਾਸ ਵੀ ਸੁਣਦੇ ਨੇ, ਅਰਦਾਸ ਨੂੰ ਪੂਰਨ ਵੀ ਕਰਦੇ ਨੇ, ਔਰ ਸਭ ਤੋਂ ਵੱਡੀ ਗੱਲ ਜਿਸ ਵਾਸਤੇ ਅਸੀਂ ਇਸ ਸੰਸਾਰ ਦੇ ਵਿੱਚ ਆਏ ਹਾਂ, ਗੁਰੂ ਸਾਹਿਬ ਆਪ ਮਨੁੱਖ ਨੂੰ ਉਸ ਪਰਮਾਤਮਾ ਨਾਲ ਜੋੜਦੇ ਨੇ। ਤੇ ਗੁਰਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਪਰ ਇਹ ਕਿਸੇ ਵਿਰਲੇ ਦੇ ਮਨ ਦੇ ਵਿੱਚ ਇਹ ਧਾਰਨਾ ਬਣਦੀ ਹੈ। ਹਰ ਇੱਕ ਮਨੁੱਖ ਗੁਰਬਾਣੀ ਨੂੰ ਉਸ ਰੂਪ ਦੇ ਵਿੱਚ ਵਿਚਾਰ ਨਹੀਂ ਸਕਦਾ ਜਿਸ ਰੂਪ ਵਿੱਚ ਗੁਰਬਾਣੀ ਆਈ ਹੈ। ਇਹੀ ਤੇ ਕਾਰਨ ਹੈ ਕਿ ਮਨ ਵਾਰ-ਵਾਰ ਡੋਲਦਾ ਹੈ। ਸੋ ਸਤਿਗੁਰੂ ਕਹਿੰਦੇ ਨੇ ਜੇ ਗੁਰਮੁਖ ਹੋਵੇਂ ਨਾ ਤੂੰ, ਗੁਰੂ ਦੇ ਸਨਮੁਖ ਹੋ ਕੇ, ਗੁਰੂ ਨੂੰ ਸਮਰਪਿਤ ਹੋ ਕੇ ਜੇਕਰ ਤੂੰ ਗੁਰਬਾਣੀ ਵਿੱਚ ਚਿੱਤ ਜੋੜੇ, ਫੇਰ ਕਿਤੇ ਜਾ ਕੇ ਤੈਨੂੰ ਗੁਰਬਾਣੀ ਦੀ ਸੋਝੀ ਪਏਗੀ, ਨਹੀਂ ਬਹੁਤਿਆਂ ਨੂੰ ਤੇ ਗੁਰਬਾਣੀ ਦੀ ਸੋਝੀ ਹੀ ਨਹੀਂ ਪੈਂਦੀ। ਉਹਦਾ ਕਾਰਨ ਦੋ ਨੇ, ਗੁਰਬਾਣੀ ਦੀ ਸੋਝੀ ਨਾ ਪੈਣ ਦੇ ਕਾਰਨ ਦੋ ਸੰਗਤ ਜੀ ਮੰਨੇ ਜਾਂਦੇ ਨੇ। ਇੱਕ ਤੇ ਜਿਹੜੀ ਮਨੁੱਖ ਦੀ ਦ੍ਰਿਸ਼ਟੀ ਆ ਨਾ, ਮਨੁੱਖ ਦਾ ਜਿਹੜਾ ਮਨ ਹੈ ਉਹ ਸੰਸਾਰ ਵਿੱਚ ਫਸਿਆ ਹੋਇਆ। ਪਰਿਵਾਰ ਸਭ ਨੂੰ ਯਾਦ ਹੈ, ਰਿਸ਼ਤੇਦਾਰ ਸਭ ਨੂੰ ਯਾਦ ਨੇ, ਪਰ ਨਿਰੰਕਾਰ ਕਿਸੇ ਨੂੰ ਯਾਦ ਨਹੀਂ। ਤੇ ਦੂਸਰਾ ਜਿਹੜਾ ਮਨ ਦਾ ਕਾਰਨ ਹੈ ਉਹ ਹੈ ਅਗਿਆਨ। ਮਨੁੱਖ ਦਾ ਮਨ ਅਗਿਆਨੀ ਹੈ, ਮਨੁੱਖ ਨੂੰ ਗਿਆਨ ਕੋਈ ਨਹੀਂ, ਸੋਝੀ ਕੋਈ ਨਹੀਂ ਵੀ ਕੀ ਸਹੀ ਹੈ ਕੀ ਗਲਤ ਹੈ। ਇਹ ਜਿਹੜਾ ਪਾਵਨ ਸ਼ਬਦ ਹੈ ਇਹਦੇ ਵਿੱਚ ਸਤਿਗੁਰੂ ਜੀ ਨੇ ਇਹ ਅੱਗੇ ਵਰਣਨ ਕੀਤਾ ਹੈ।
ਵੈਸੇ ਤੇ ਜੇ ਅਸੀਂ ਸ਼ਬਦ ਦੀ ਵਿਚਾਰ ਕਰੀਏ ਤਾਂ ਇਸ ਤੇ ਕਿੰਨਾ ਵੀ ਸਮਾਂ ਲੱਗ ਸਕਦਾ ਹੈ, ਪਰ ਸਮੇਂ ਦੀ ਸੀਮਾ ਦੇ ਵਿੱਚ ਰਹਿਣਾ ਪੈਂਦਾ ਹੈ, ਕਿਉਂਕਿ ਸ਼ਬਦ ਬਹੁਤ ਜ਼ਿਆਦਾ, ਜਿੰਨਾ ਵਰਣਨ ਕਰੀ ਜਾਈਏ ਓਨਾ ਥੋੜ੍ਹਾ ਹੈ। ਸੋ ਮਨੁੱਖ ਦੇ ਦੋ ਕਾਰਨ ਨੇ ਜਿਨ੍ਹਾਂ ਕਰਕੇ ਮਨੁੱਖ ਜਿਨ੍ਹਾਂ ਕਾਰਨਾਂ ਕਰਕੇ ਮਨੁੱਖ ਭਟਕਦਾ ਫਿਰਦਾ ਹੈ। ਇੱਕ ਤੇ ਮਨ ਹੈ ਜਿਹੜਾ ਉਹ ਸੰਸਾਰੀ ਹੈ। ਮਨ ਨੂੰ ਸੰਸਾਰ ਦੀ ਖਿੱਚ ਹੈ, ਨਿਰੰਕਾਰ ਦੀ ਖਿੱਚ ਕੋਈ ਨਹੀਂ। ਮਨ ਨੂੰ ਪਰਿਵਾਰ ਦੀ ਖਿੱਚ ਹੈ, ਨਿਰੰਕਾਰ ਦੀ ਖਿੱਚ ਕੋਈ ਨਹੀਂ। ਮਨ ਦੀਆਂ ਯਾਦਾਂ ਵਿੱਚ ਅੱਠੇ ਪਹਿਰ ਸੰਸਾਰ ਚੱਲਦਾ, ਸੰਸਾਰ ਦੀਆਂ ਵਿਚਾਰਾਂ ਚੱਲਦੀਆਂ ਨੇ, ਗੁਰੂ ਦੀ ਵਿਚਾਰ, ਨਿਰੰਕਾਰ ਦੀ ਵਿਚਾਰ ਕੋਈ ਨਹੀਂ ਚੱਲਦੀ। ਇੱਕ ਛਿਣ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਜੋ ਤੂੰ ਇੱਕ ਛਿਣ ਦੇ ਲਈ ਉਸ ਪਰਮਾਤਮਾ ਨੂੰ ਯਾਦ ਕਰ ਲਵੇ ਨਾ, ਤਾਂ ਤੇਰੀ ਸਾਰੀ ਜਿਹੜੀ ਜ਼ਿੰਦਗੀ ਉਹ ਲੇਖੇ ਪੈ ਜਾਵੇ, ਪਰ ਪਰਮਾਤਮਾ ਯਾਦ ਕਿਸੇ ਨੂੰ ਆਉਂਦਾ ਕੋਈ ਨਹੀਂ। ਕਿਉਂ? ਕਿਉਂਕਿ ਮਨ ਦਾ ਮੂੰਹ ਸੰਸਾਰ ਵੱਲ ਹੈ, ਹਜੇ ਮਨ ਦਾ ਮੂੰਹ ਨਿਰੰਕਾਰ ਵੱਲ ਨਹੀਂ ਹੋਇਆ, ਗੁਰੂ ਵੱਲ ਨਹੀਂ ਹੋਇਆ। ਜਿਹੜੇ ਮਨੁੱਖ ਕਹਿ ਦਿੰਦੇ ਨੇ ਕਿ ਸਾਨੂੰ ਗੁਰੂ ਅਸੀਂ ਧਾਰਨ ਕਰਦੇ ਹਾਂ, ਪਰ ਗੁਰੂ ਧਾਰਨ ਕਰਨ ਦੀ ਜ਼ਰੂਰਤ ਕੋਈ ਨਹੀਂ, ਸਾਡੇ ਮਨ ਦੇ ਅੰਦਰ ਹੀ ਸਾਰਾ ਕੁਝ ਹੈ, ਮਨ ਦੇ ਅੰਦਰ ਹੀ ਸਿੱਖੀ ਹੈ, ਉਹ ਗਲਤ ਨੇ। ਕਿਉਂਕਿ ਵੇਖੋ, ਸਿੱਖੀ ਇੱਕ ਬੂਟਾ ਹੈ, ਇੱਕ ਬੀਜ ਹੈ। ਜੇ ਅਸੀਂ ਧਰਤੀ ਨੂੰ ਬੀਜ ਬੀਜ ਵਿੱਚ ਨੂੰ ਧਰਤੀ ਦੇ ਵਿੱਚ ਬੋ ਦਈਏ, ਧਰਤੀ ਦੇ ਅੰਦਰ ਬੀਜ ਨੂੰ ਬੋਈਏ, ਤਾਂ ਉਹ ਬੀਜ ਵੱਧਦਾ ਹੈ ਤੇ ਹੌਲੀ ਹੌਲੀ ਬਾਹਰ ਫੁੱਟਦਾ ਹੈ, ਉਹ ਬੂਟਾ ਬਣਦਾ ਹੈ ਤੇ ਫਿਰ ਉਹ ਹੌਲੀ ਹੌਲੀ ਵੱਡਾ ਬਣਦਾ ਹੈ, ਪ੍ਰਗਟ ਹੁੰਦਾ ਹੈ। ਜੇਕਰ ਅਸੀਂ ਧਰਤੀ ਵਿੱਚ ਬੀਜ ਬੀਜਿਆ ਹੋਵੇ ਤਾਂ ਹੀ ਉਹ ਬਾਹਰ ਆ ਕੇ ਪ੍ਰਗਟ ਹੋਏਗਾ, ਤਾਂ ਹੀ ਉਹ ਬੂਟਾ ਬਣੇਗਾ। ਜੇਕਰ ਮਨ ਦੇ ਵਿੱਚ ਮਨੁੱਖ ਦੇ ਸਿੱਖੀ ਹੈ ਤਾਂ ਉਹਦੀ ਸਿੱਖੀ ਬਾਹਰ ਵੀ ਪ੍ਰਗਟ ਹੋਏਗੀ, ਕੇਸਾਂ ਰਾਹੀਂ, ਕਕਾਰਾਂ ਰਾਹੀਂ। ਇਹ ਅਸੀਂ ਆਪਣੇ ਆਪ ਨੂੰ ਬਚਣ ਦੇ ਲਈ ਕਹਿ ਦਿੰਦੇ ਹਾਂ ਕਿ ਸਾਨੂੰ ਅੰਮ੍ਰਿਤ ਛਕਣ ਦੀ ਜਾਂ ਗੁਰੂ ਵਾਲੇ ਬਣਨ ਦੀ ਕੋਈ ਲੋੜ ਨਹੀਂ, ਅਸੀਂ ਅੰਦਰੋਂ ਗੁਰੂ ਨੂੰ ਬਹੁਤ ਪਿਆਰ ਕਰਦੇ ਹਾਂ, ਸਾਡੇ ਮਨ ਵਿੱਚ ਸਿੱਖੀ ਹੈ। ਜੇ ਧਰਤੀ ਦੇ ਜ਼ਮੀਨ ਦੇ ਵਿੱਚ ਇੱਕ ਬੀਜ ਬੀਜਿਆ ਹੋਇਆ ਏ, ਜੇ ਅਸੀਂ ਉਹ ਬੀਜ ਬੀਜਤਾ, ਜੇਕਰ ਉਹ ਬੀਜ ਬਾਹਰ ਪ੍ਰਗਟ ਹੀ ਨਹੀਂ ਹੋਇਆ ਤਾਂ ਉਹ ਬੀਜ ਦਾ ਕੀ ਫਾਇਦਾ? ਧਰਤੀ ਵਿੱਚ ਬੀਜ ਬੀਜੇ ਦੀ ਇਹ ਨਿਸ਼ਾਨੀ ਹੈ ਵੀ ਉਹ ਧਰਤੀ ਤੋਂ ਬਾਹਰ ਪੈਦਾ ਹੋ ਕੇ ਆਵੇਗਾ। ਇਸ ਤਰ੍ਹਾਂ ਜਿਹੜੇ ਮਨੁੱਖ ਦੇ ਮਨ ਦੇ ਅੰਦਰ ਸਿੱਖੀ ਪੈਦਾ ਹੋ ਗਈ ਨਾ, ਉਹ ਬਾਹਰੋਂ ਸਿੰਘ ਜ਼ਰੂਰ ਸਜੇਗਾ। ਸਿੱਖੀ ਅੰਦਰ ਪੈਦਾ ਹੁੰਦੀ ਹੈ ਤੇ ਸਿੰਘ ਜਿਹੜਾ ਸ਼ਬਦ ਹੈ ਸਾਡੇ ਨਾਲ, ਕਿਉਂਕਿ ਦੇਖੋ ਗੁਰੂ ਸਾਹਿਬ ਨੇ ਕਿਹਾ ਹੈ ਜਦੋਂ ਅੰਮ੍ਰਿਤ ਛਕਿਆ ਉਸ ਤੋਂ ਬਾਅਦ ਸਿੰਘ ਲੱਗੇ ਲੱਗੇਗਾ ਇਹਦੇ ਨਾਲ। ਸਾਡੇ ਨਾਮ ਨਾਲ ਸਿੰਘ ਜਾਂ ਕੌਰ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ ਉਸ ਤੋਂ ਬਾਅਦ ਲੱਗਦਾ ਹੈ। ਮਨ ਕਰਕੇ ਸਿੱਖ ਬਣਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਪਰ ਜੇਕਰ ਅਸਲ ਦੇ ਵਿੱਚ ਮਨ ਵਿੱਚ ਸਿੱਖੀ ਹੋਵੇ, ਜ਼ਮੀਨ ਦੇ ਵਿੱਚ ਇੱਕ ਬੀਜ ਬੀਜਿਆ ਹੋਵੇ, ਤਾਂ ਉਹਨੇ ਬਾਹਰ ਪ੍ਰਗਟ ਹੋਣਾ ਹੀ ਹੋਣਾ ਹੈ। ਇਸ ਕਰਕੇ ਜੇ ਮਨ ਦੇ ਵਿੱਚ ਸਿੱਖੀ ਹੈ ਤਾਂ ਤਨ ਤੇ ਸਿੱਖੀ ਆਪਣੇ ਆਪ ਆਵੇਗੀ। ਸੋ ਇਹ ਕੇਵਲ ਭਰਮ ਹੈ ਇੱਕ ਮਨੁੱਖ ਦੇ ਅੰਦਰ ਪੈਦਾ ਕੀਤਾ ਹੋਇਆ ਕਿ ਕੇਵਲ ਮਨ ਸਾਫ਼ ਚਾਹੀਦਾ ਹੈ।
ਮਨ ਸਾਫ਼ ਜਿਹਦਾ ਹੋ ਜਾਵੇ ਉਹ ਤੇ ਅੱਠੇ ਪਹਿਰ, ਸਤਿਗੁਰੂ ਕਹਿੰਦੇ ਨੇ ਆਠ ਪਹਿਰ ਸਲਾਹੇ ਸਿਰਜਣਹਾਰ ਤੂੰ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ। ਸਤਿਗੁਰੂ ਕਹਿੰਦੇ ਚਾਰੇ ਪਹਿਰ ਦਿਨ ਦੇ, ਚਾਰੇ ਪਹਿਰ ਰਾਤ ਦੇ, ਭਾਵ ਅੱਠੇ ਪਹਿਰ ਉਹ ਮਨੁੱਖ ਪਰਮਾਤਮਾ ਦੀ ਯਾਦ ਦੇ ਵਿੱਚ, ਪਰਮਾਤਮਾ ਦੇ ਸਿਮਰਨ ਦੇ ਵਿੱਚ ਰਹਿੰਦਾ ਹੈ, ਜਿਹਦੇ ਅੰਦਰ ਸਿੱਖੀ ਪੈਦਾ ਹੋ ਗਈ, ਜਿਹਦੇ ਅੰਦਰ ਗੁਰੂ ਪ੍ਰਤੀ ਪਿਆਰ ਪੈਦਾ ਹੋ ਗਿਆ। ਦੂਸਰੀ ਗੱਲ, ਜਿਸ ਨੂੰ ਅਸੀਂ ਮੰਨਦੇ ਹਾਂ, ਜਿਸ ਨੂੰ ਅਸੀਂ ਪਿਆਰ ਕਰਦੇ ਹਾਂ, ਉਹਦੀ ਮਨੁੱਖ ਹਰ ਇੱਕ ਗੱਲ ਦੇ ਉੱਪਰ ਮੋਹਰ ਲਾ ਦਿੰਦਾ ਹੈ। ਉਹ ਚਾਹੇ ਮਨੁੱਖ ਨੂੰ ਕੁਝ ਗਲਤ ਵੀ ਕਹਿ ਦੇਵੇ, ਮਨੁੱਖ ਉਹਦੀ ਗਲਤ ਗੱਲ ਵੀ ਮੰਨ ਲੈਂਦਾ ਹੈ, ਜਿਸ ਨਾਲ ਮਨੁੱਖ ਦਾ ਪਿਆਰ ਹੈ, ਮਨੁੱਖ ਦੀ ਦੋਸਤੀ ਹੈ, ਮਨੁੱਖ ਦੀ ਮਿੱਤਰਤਾ ਹੈ, ਜਿਹਦੇ ਨਾਲ ਮਨ ਪਿਆਰ ਕਰਦਾ ਹੈ, ਉਹਦੀ ਹਰ ਇੱਕ ਗੱਲ ਮੰਨਦਾ ਹੈ। ਜੇ ਮਨੁੱਖ ਪਰਮਾਤਮਾ ਦੀ ਅਸਲ ਵਿੱਚ ਗੱਲ ਮੰਨਦਾ ਹੈ ਤਾਂ ਹੀ ਉਸ ਨੂੰ ਪਰਮਾਤਮਾ ਨਾਲ ਪਿਆਰ ਮੰਨਿਆ ਜਾਵੇਗਾ ਨਾ। ਜੇਕਰ ਇੱਕ ਮਨੁੱਖ ਕਹੇ ਵੀ ਮੈਂ ਗੁਰੂ ਨੂੰ ਪਿਆਰ ਤੇ ਕਰਦਾ ਹਾਂ, ਪਰ ਗੁਰੂ ਦੀ ਮੰਨਦਾ ਕੋਈ ਨਹੀਂ, ਸੋ ਉਹ ਮਨੁੱਖ ਅਸੀਂ ਕਹਾਂਗੇ ਵੀ ਜਿਹੜਾ ਤੇਰਾ ਪਿਆਰ ਹੈ ਉਹ ਇੱਕ ਕਪਟ ਹੈ, ਇੱਕ ਭਰਮ ਹੈ, ਤੂੰ ਆਪਣੇ ਅੰਦਰ ਭਰਮ ਪੈਦਾ ਕੀਤਾ ਹੋਇਆ ਹੈ। ਕਿਉਂਕਿ ਜਿਹਨੂੰ ਮਨੁੱਖ ਪਿਆਰ ਕਰੇ ਉਹਦੀ ਮਨੁੱਖ ਮੰਨਦਾ। ਸੋ ਇਸ ਕਰਕੇ ਜੇ ਗੁਰੂ ਨੂੰ ਅਸੀਂ ਪਿਆਰ ਕਰਾਂਗੇ ਤਾਂ ਅਸੀਂ ਗੁਰੂ ਦੀ ਮੰਨਾਂਗੇ ਤੇ ਗੁਰੂ ਵਾਲੇ ਬਣਾਂਗੇ। ਮਨੁੱਖ ਆਪਣੀ ਜ਼ਿੰਦਗੀ, ਸਤਿਗੁਰੂ ਕਹਿੰਦੇ ਨੇ, ਭਰਮ ਦੇ ਵਿੱਚ ਹੀ ਟਪਾ ਦਿੰਦਾ ਏ, ਗੁਰੂ ਦੁਆਰੇ ਆ ਕੇ ਸੋਝੀ ਲੈਂਦਾ ਕੋਈ ਨਹੀਂ। ਜੇ ਇਹ ਦੁਆਰ ਤੇ ਸੱਚੇ ਦਿਲੋਂ ਆਇਆ ਹੋਵੇ ਮਨੁੱਖ, ਤਾਂ ਮਨੁੱਖ ਨੂੰ ਏਤ ਦੁਆਰੈ ਧੋਏ ਹੱਛਾ ਹੋਏ ਸੀ। ਇਸ ਦੁਆਰ ਤੇ ਆ ਕੇ ਹੀ ਮਨੁੱਖ ਨੂੰ ਆਪਣੇ ਮਨ ਦੀ ਪਵਿੱਤਰਤਾ ਹਾਸਲ ਹੁੰਦੀ ਹੈ, ਨਹੀਂ ਮਨੁੱਖ ਨੂੰ ਸੋਝੀ ਕੋਈ ਨਹੀਂ ਕੀ ਚੰਗਾ ਕੀ ਮੰਦਾ। ਤਾਂ ਸਤਿਗੁਰੂ ਕਹਿੰਦੇ ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਸਤਿਗੁਰੂ ਜੀ ਕਹਿੰਦੇ ਕੀ ਮੈਲਾ ਹੈ, ਕੀ ਹੱਛਾ ਹੈ, ਕੀ ਚੰਗਾ ਹੈ, ਕੀ ਮੰਦਾ ਹੈ। ਮੈਲੇ ਹੱਛੇ ਕਾ ਵਿਚਾਰ, ਚੰਗੇ ਮਾੜੇ ਦਾ ਵਿਚਾਰ, ਚੰਗਾ ਕੀ ਹੈ ਮਾੜਾ ਕੀ ਹੈ, ਉਹ ਗੁਰੂ ਆਪ ਮਨੁੱਖ ਦੇ ਹਿਰਦੇ ਵਿੱਚ ਵਰਤਾਉਂਦਾ ਹੈ, ਜਿਹੜਾ ਗੁਰੂ ਨੂੰ ਆਪਣਾ ਆਪਾ ਸਮਰਪਿਤ ਕਰ ਦਿੰਦਾ ਹੈ। ਆਪ ਵਰਤਾਏ ਸੀ, ਭਾਵ ਗੁਰੂ ਆਪ ਮਨੁੱਖ ਦੇ ਮਨ ਦੇ ਅੰਦਰ ਵਿਚਾਰ ਹੈ, ਜਿਹੜੀ ਸਮਝ ਹੈ ਕਿ ਇਹ ਕਰਮ ਮੇਰੇ ਲਈ ਮੰਦਾ ਹੈ, ਇਹ ਕਰਮ ਮੇਰੇ ਲਈ ਚੰਗਾ ਹੈ, ਗੁਰੂ ਉਸ ਦੇ ਮਨ ਦੇ ਵਿੱਚ, ਸ਼ਬਦ ਉਸ ਦੇ ਮਨ ਦੇ ਵਿੱਚ ਇਹ ਸਮਝ ਆਪਣੇ ਆਪ ਪੈਦਾ ਕਰ ਦਿੰਦਾ ਹੈ, ਆਪ ਵਰਤਾ ਦਿੰਦਾ ਹੈ ਕਿ ਕੀ ਮੈਲਾ ਹੈ ਤੇ ਕੀ ਹੱਛਾ ਹੈ, ਭਾਵ ਕੀ ਚੰਗਾ ਹੈ ਕੀ ਮੰਦਾ ਹੈ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ।
ਸਤਿਗੁਰੂ ਜੀ ਕਹਿੰਦੇ ਇਹ ਨਾ ਸਮਝ ਲਵੀਂ, ਮਤ ਕੋ ਜਾਣੈ, ਕਿਤੇ ਤੂੰ ਇਹ ਜਾਣ ਲਵੇਂ ਕਿ ਬਸ ਜਦੋਂ ਮੈਂ ਮਰ ਗਿਆ, ਮੇਰਾ ਇਸ ਸੰਸਾਰ ਤੋਂ ਨਾਤਾ ਟੁੱਟ ਗਿਆ, ਜਾਏ ਮਰ ਕੇ ਜਾ ਕੇ ਮੈਨੂੰ ਅੱਗੇ ਕੋਈ ਸੋਝੀ ਮਿਲੂਗੀ, ਅੱਗੇ ਕੋਈ ਮੈਨੂੰ ਪਰਲੋਕ ਦੇ ਵਿੱਚ ਸੋਝੀ ਮਿਲੂਗੀ। ਅੱਗੇ ਅੱਗੇ ਪਾਏ ਸੀ, ਜਾਏ ਭਾਵ ਜਾ ਕੇ, ਅੱਗੇ ਪਾਏ ਸੀ ਭਾਵ ਅੱਗੇ ਸੋਝੀ ਪਾਊਂਗਾ। ਤਾਂ ਕਿੱਥੇ ਪਾਊਂਗਾ? ਇਹਦੇ ਭਾਵ ਅਰਥ ਕੀ ਨੇ ਕਿ ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਜਿਵੇਂ ਅਸੀਂ ਕਹਿੰਦੇ ਹਾਂ ਜਦੋਂ ਮਰਾਂਗੇ ਉਦੋਂ ਬਾਅਦ ਪਤਾ ਲੱਗੂਗਾ, ਜਿਉਂਦੇ ਜੀ ਆਪਦੇ ਨਜ਼ਾਰੇ ਲਓ, ਉਸ ਤੋਂ ਬਾਅਦ ਜਿਹੜਾ ਹੋਊਗਾ ਉਹ ਪਰਮਾਤਮਾ ਜਾਣਦਾ, ਨਾ ਤੁਸੀਂ ਦੇਖਿਆ ਨਾ ਮੈਂ ਦੇਖਿਆ। ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਜੇਕਰ ਕੋਈ ਸਮਝਾਉਣ ਦਾ ਯਤਨ ਕਰੇ ਉਹਨੂੰ ਸਵਾਲ ਕਰ ਦਿੰਦੇ ਹਾਂ। ਸਤਿਗੁਰੂ ਜੀ ਕਹਿੰਦੇ ਨਹੀਂ, ਇਹ ਮਤਾ ਕਿਧਰੇ ਤੂੰ ਇਹ ਨਾ ਸਮਝ ਲੈ ਵੀ ਅੱਗੇ ਜਾ ਕੇ ਗੱਲ ਬਣੂਗੀ। ਜੇ ਪਰਮਾਤਮਾ ਨਾਲ ਮਿਲਣ ਹੋਊਗਾ, ਗੁਰੂ ਨਾਲ ਮਿਲਣ ਹੋਊਗਾ, ਤਾਂ ਇਸ ਸੰਸਾਰ ਦੇ ਵਿੱਚ ਹੀ ਪੈਦਾ ਹੋ ਕੇ ਇਸ ਸੰਸਾਰ ਦੇ ਵਿੱਚ ਜਿਹੜਾ ਜੀਵਨ ਮਿਲਿਆ ਏ, ਇਸ ਜੀਵਨ ਦੇ ਵਿੱਚ ਹੀ ਤੈਨੂੰ ਪਰਮਾਤਮਾ ਦਾ ਗਿਆਨ ਹੋਵੇਗਾ, ਇਸ ਜੀਵਨ ਦੇ ਵਿੱਚ ਹੀ ਤੈਨੂੰ ਪਰਮਾਤਮਾ ਦਾ ਮਿਲਣ ਹੋਵੇਗਾ, ਅੱਗੇ ਜਾ ਕੇ ਨਹੀਂ। ਕਿਉਂਕਿ ਇਹ ਸੰਸਾਰ ਹੀ ਪਰਮਾਤਮਾ ਨੇ ਅਸਲ ਵਿੱਚ ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਜਦੋਂ ਅਸੀਂ ਪੜ੍ਹਦੇ ਹਾਂ ਨਾ, ਉਹਦੇ ਵਿੱਚ ਇੱਕ ਵਚਨ ਆਉਂਦਾ ਹੈ, ਮਹਾਰਾਜ ਜੀ ਦਾ ਇੱਕ ਪੰਕਤੀ ਆਉਂਦੀ ਹੈ ਕਿ ਜਿਹੜੀ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ, ਕਿ ਪ੍ਰਮਾਤਮਾ ਨੇ ਇੰਨਾ ਬ੍ਰਹਿਮੰਡ ਬਣਾਇਆ ਏ, ਤਿਸ ਵਿੱਚ ਭਾਵ ਇੰਨਾ ਬ੍ਰਹਿਮੰਡ ਬਣਾਇਆ ਏ, ਇੰਨਾ ਪਸਾਰਾ ਬਣਾਇਆ ਏ, ਉਹਦੇ ਵਿੱਚ ਇੱਕ ਧਰਤੀ ਬਣਾਈ ਏ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਸਤਿਗੁਰੂ ਕਹਿੰਦੇ ਨੇ ਧਰਤੀ ਧਰਮਸ਼ਾਲਾ ਏ, ਸਮੁੱਚੀ ਧਰਤੀ ਹੀ ਧਰਮਸ਼ਾਲਾ ਏ। ਤੇ ਧਰਮਸ਼ਾਲਾ ਦੇ ਵਿੱਚ ਬੰਦਾ ਕੀ ਕਰਨ ਜਾਂਦਾ ਏ? ਧਰਮ ਕਮਾਉਣ। ਸੋ ਸਤਿਗੁਰੂ ਜੀ ਕਹਿੰਦੇ ਨੇ ਜਿਹੜੀ ਧਰਤੀ ਹੈ ਸਮੁੱਚੀ, ਇਹ ਧਰਮਸ਼ਾਲਾ ਏ ਤੇ ਇੱਥੇ ਤੂੰ ਧਰਮ ਕਮਾਉਣ ਆਇਆ। ਇਸ ਕਰਕੇ ਤੂੰ ਇਹ ਨਾ ਸਮਝ ਵੀ ਅੱਗੇ ਜਾ ਕੇ ਕੋਈ ਮੈਂ ਪਾਰ ਉਤਾਰਾ ਹੋ ਜਾਊਗਾ ਮੇਰਾ, ਮੈਂ ਛੁੱਟ ਜਾਊਂਗਾ, ਹੁਣ ਮੇਰਾ ਜੋ ਜੀ ਕਰਦਾ ਮਨ ਆਈ ਆ ਮੈਂ ਕਰ ਲਵਾਂ। ਸੋ ਸਤਿਗੁਰੂ ਜੀ ਕਹਿੰਦੇ ਨੇ ਮਤ ਕੋ ਜਾਣੇ ਜਾਏ ਅੱਗੇ ਪਾਏ ਸੀ। ਇਹ ਧਰਤੀ ਹੈ ਜਿਹੜੀ, ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ, ਇਹ ਧਰਤੀ ਰੂਪੀ ਧਰਮਸ਼ਾਲਾ ਵਿੱਚ ਤੇਰਾ ਦੇਖੋ, ਅਸੀਂ ਜਦੋਂ ਗੁਰੂ ਘਰ ਆਉਂਦੇ ਹਾਂ, ਅੱਗੇ ਗੁਰੂ ਘਰਾਂ ਨੂੰ ਧਰਮਸ਼ਾਲਾ ਵੀ ਕਿਹਾ ਜਾਂਦਾ ਸੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਅੱਗੇ। ਅਸੀਂ ਗੁਰੂ ਘਰ ਆ ਕੇ ਪਰਮਾਤਮਾ ਲਈ ਵੀ ਟਾਈਮ ਕੱਢਦੇ ਹਾਂ ਨਾ, ਗੁਰੂ ਲਈ ਵੀ ਸਮਾਂ ਕੱਢਦੇ ਹਾਂ। ਸਤਿਗੁਰੂ ਤੇ ਕਹਿੰਦੇ ਸਾਰੇ ਧਰਤੀ ਹੀ ਧਰਮਸ਼ਾਲਾ ਏ, ਕੇਵਲ ਗੁਰੂ ਘਰ ਵਿੱਚ ਹੀ ਧਰਮ ਨਹੀਂ ਕਮਾਉਣਾ, ਸਾਰੇ ਕਿਤੇ ਹੀ ਧਰਮ ਕਮਾਉਣਾ ਹੈ, ਧਰਮ ਦੀ ਕਿਰਤ ਕਰਨੀ ਹੈ। ਸੋ ਸਤਿਗੁਰੂ ਕਹਿਣ ਲੱਗੇ ਮਤ ਕੋ ਜਾਣੇ ਜਾਏ ਅੱਗੇ ਪਾਏ ਸੀ, ਮਤਾ ਕਿਧਰੇ ਤੂੰ ਇਹ ਜਾਣ ਲਵੇਂ, ਇਹ ਸਮਝੀ ਬੈਠਾ ਹੋਵੇਂ ਵੀ ਅੱਗੇ ਹੀ ਦੇਖਾਂਗੇ ਕੀ ਹੋਊਗਾ, ਮਰ ਕੇ ਕਿਹੜਾ ਕਿਸੇ ਨੇ ਦੇਖਿਆ ਆ। ਜਿਹੇ ਕਰਮ ਕਮਾਏ ਤੇਹਾ ਪਾਏ ਸੀ, ਜਿਹੋ ਜਿਹੇ ਤੂੰ ਕਰਮ ਕਮਾ ਰਿਹਾ ਹੈ ਨਾ, ਇਹਦਾ ਤੈਨੂੰ ਫਿਰ ਲੇਖਾ ਦੇਣਾ ਪਊਗਾ।
ਇਹ ਨਾ ਸਮਝ ਵੀ ਜੇ ਤੂੰ ਮੈਂ ਮੰਦਾ ਕਰ ਕਰਤਾ ਕਿਸੇ ਦਾ, ਮੈਂ ਬਚ ਕੇ ਨਿਕਲ ਜਾਊਂਗਾ। ਕਈ ਲੋਕ ਨਾ ਸੰਗਤ ਜੀ, ਜਦੋਂ ਮਨੁੱਖ ਨੂੰ ਆਪਣੇ ਕੀਤੇ ਕਰਮਾਂ ਦਾ ਪਛਤਾਵਾ ਹੁੰਦਾ ਏ, ਜਦੋਂ ਗੁਰੂ ਦਰ ਆ ਕੇ ਸੋਝੀ ਹੁੰਦੀ ਹੈ, ਫਿਰ ਉਹਨੂੰ ਪਛਤਾਵਾ ਹੁੰਦਾ ਹੈ ਆਪਣੇ ਕਰਮਾਂ ਦਾ, ਜਿਹੜੇ ਮਾੜੇ ਕਰਮ ਉਹਨੇ ਜ਼ਿੰਦਗੀ ਦੇ ਵਿੱਚ ਕਰੇ ਹੁੰਦੇ ਹਨ। ਫਿਰ ਜਾ ਕੇ ਉਹਨੂੰ ਇਹ ਅਹਿਸਾਸ ਵੀ ਹੁੰਦਾ ਏ ਵੀ ਮੈਨੂੰ ਇਹ ਮਾੜੇ ਕਰਮਾਂ ਦਾ ਫਲ ਭੋਗਣਾ ਪਊਗਾ। ਹੁਣ ਬਾਬਾ ਫਰੀਦ ਜੀ ਕਹਿੰਦੇ, ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ। ਬਾਬਾ ਫਰੀਦ ਜੀ ਕਹਿੰਦੇ ਜਿਹੜਾ ਜੱਟ ਹੈ, ਭਾਵ ਕਿਸਾਨ ਹੈ, ਬਿਜੌਰ ਦੀਆਂ ਦਾਖਾਂ ਮੰਗਦਾ। ਬਿਜੌਰ ਦੀਆਂ ਦਾਖਾਂ ਬੜੀਆਂ ਮਸ਼ਹੂਰ ਹੁੰਦੀਆਂ ਸਨ, ਅੱਜ ਵੀ ਮਸ਼ਹੂਰ ਨੇ। ਬੀਜੀ ਜਾਂਦਾ ਆਪਣੀ ਪੈਲੀ ਦੇ ਵਿੱਚ ਕਿੱਕਰ, ਭਾਲਦਾ ਬਿਜੌਰ ਦੀਆਂ ਦਾਖਾਂ। ਤੋ ਹੁਣ ਕਿੱਕਰਾਂ ਨੂੰ ਤਾਂ ਜਿਹੜੇ ਕੰਡੇ ਹੀ ਲੱਗਣੇ ਨੇ, ਉਹ ਕੰਡੇ ਪੈਰਾਂ 'ਚ ਚੁਭਣੇ ਨੇ। ਬੀਜੀ ਜਾਂਦਾ ਮਨੁੱਖ ਮਾੜੇ ਕਰਮ ਤੇ ਭਾਲਦਾ ਫਲ ਚੰਗਾ। ਸੋ ਇਹ ਕਦੇ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਜਿਹੋ ਜਿਹੇ ਕਰਮ ਕਮਾਏਗਾ ਨਾ, ਤੇਰੇ ਨਾਲ ਇਹੋ ਜਿਹਾ ਹੀ ਵਤੀਰਾ ਹੋਊਗਾ। ਤੇ ਉਹ ਕਰਮ ਤੈਂ ਕਿੱਥੇ ਕਰਨੇ ਨੇ? ਉਹ ਕਰਮ ਕਰਨੇ ਨੇ ਇਸ ਸ੍ਰਿਸ਼ਟੀ ਦੇ ਵਿੱਚ ਤੇ ਇਸ ਧਰਤੀ ਦੇ ਉੱਪਰ। ਇਸ ਕਰਕੇ ਧਰਤੀ ਹੈ ਜਿਹੜੀ, ਇਹ ਸਾਡੀ ਕਰਮ ਭੂਮੀ ਹੈ। ਸ਼੍ਰੀ ਕ੍ਰਿਸ਼ਨ ਜੀ ਨੇ ਬੜਾ ਸੋਹਣਾ ਬਚਨ ਆਖਿਆ ਭਗਵਤ ਗੀਤਾ ਦੇ ਵਿੱਚ ਵੀ ਜਿਹੜੀ ਇਹ ਧਰਤੀ ਹੈ ਨਾ, ਇਹ ਕਰਮ ਭੂਮੀ ਹੈ। ਇੱਥੇ ਮਨੁੱਖ ਕਰਮ ਕਰਨ ਵਾਸਤੇ ਆਇਆ, ਜਿਹੋ ਜਿਹੇ ਕਰਮ ਕਰੇਗਾ ਉਹੋ ਜਿਹਾ ਉਹਨੂੰ ਅੱਗੇ ਫਲ ਮਿਲੇਗਾ। ਕੋਈ ਵੀ ਐਸਾ ਕਰਮ ਨਹੀਂ ਜਿਹਦਾ ਆਪਾਂ ਨੂੰ ਫਲ ਨਾ ਮਿਲੇ। ਸੋ ਸਤਿਗੁਰੂ ਕਹਿੰਦੇ ਇਹ ਮਨ ਦੇ ਵਿੱਚੋਂ ਭਰਮ ਭੁਲੇਖਾ ਕੱਢ ਦੇ ਕਿ ਜੋ ਅੱਗੇ ਹੋਊ ਦੇਖੀ ਜਾਊਗੀ, ਹੁਣ ਆਪਾਂ ਜੋ ਆਪਣੇ ਮਨ ਦੇ ਵਿਕਾਰ ਨੇ ਉਹਨਾਂ ਨੂੰ ਭੋਗੀਏ, ਗਲਤ ਮਲਤ, ਕਾਮ, ਕ੍ਰੋਧ, ਲੋਭ, ਮੋਹ, ਵਿਕਾਰ, ਜਿੰਨੇ ਵੀ ਪੰਜ ਤਰ੍ਹਾਂ ਦੇ ਵਿਕਾਰ ਨੇ, ਈਰਖਾ, ਨਿੰਦਾ, ਚੁਗਲੀ, ਦਵੈਸ਼, ਕੂੜ, ਕੂੜ ਵਿਹਾਜੈ, ਕੂੜ ਸੰਘਰੈ, ਕੂੜ ਕਾ ਕਰੈ ਆਹਾਰੋ। ਸਾਰਾ ਦਿਨ ਤੂੰ ਕੂੜ ਦਾ ਵਪਾਰ ਕਰਦਾ ਰਹਿੰਦਾ ਏ, ਕੂੜ ਨੂੰ ਇਕੱਠਾ ਕਰਦਾ ਰਹਿੰਦਾ ਏ। ਜੇਕਰ ਤੁਸੀਂ ਗਹਿਰਾਈ ਦੇ ਨਾਲ ਵੇਖੋ, ਦਿਨ ਦੇ ਵਿੱਚ ਅਸੀਂ ਜੇਕਰ ਦੋ, ਤਿੰਨ, ਚਾਰ ਘੰਟੇ ਕੋਈ ਗੱਲਾਂ ਕਰਦੇ ਹਾਂ, ਉਹਦੇ ਵਿੱਚੋਂ ਸਾਡੀਆਂ ਐਂ ਕਹਿ ਲਵੋ ਵੀ ਤਿੰਨ ਚਾਰ ਘੰਟਿਆਂ ਦੇ ਵਿੱਚੋਂ ਸਿਰਫ ਪੰਜ ਦਸ ਮਿੰਟ ਅਸੀਂ ਕੋਈ ਚੰਗੀ ਗੱਲ ਕਰਦੇ ਹੋਵਾਂਗੇ, ਕੋਈ ਰੱਬ ਲੱਗਦੀ ਨਹੀਂ। ਸਾਰਾ ਦਿਨ ਮਨੁੱਖ ਦੇ ਅੰਦਰ ਕੂੜ ਹੀ ਚੱਲਦਾ ਰਹਿੰਦਾ ਹੈ। ਹੁਣ ਤੁਸੀਂ ਆਖੋਗੇ ਕੂੜ ਕਿਵੇਂ? ਇੱਕ ਬੰਦੇ ਤੋਂ ਅਸੀਂ ਗੱਲ ਸੁਣ ਲਈ, ਇੱਕ ਮਨੁੱਖ ਤੋਂ ਅਸੀਂ ਗੱਲ ਸੁਣ ਲਈ ਵੀ ਉਹ ਫਲਾਣੇ ਦੇ ਇਸ ਤਰ੍ਹਾਂ ਹੋ ਗਿਆ, ਆਪ ਨੂੰ ਪਤਾ ਕੋਈ ਨਹੀਂ, ਕਿਸੇ ਤੋਂ ਸੁਣੀ ਹੈ, ਜਾਂ ਤਾਂ ਉਹ ਜਾਣਦਾ ਜਿਹਦੇ ਨਾਲ ਬਣੀ ਹੈ, ਜਾਂ ਪਰਮਾਤਮਾ ਜਾਣਦਾ ਹੈ। ਦੋ ਅਸੀਂ ਅੱਗੇ ਹੋਰ ਲਾ ਦਿੰਦੇ ਹਾਂ।
ਉਹ ਫਿਰ ਦੂਜੇ ਤੱਕ ਜਦੋਂ ਪਹੁੰਚਾਉਂਦੇ ਆ ਤਾਂ ਗੱਲ ਥੋੜ੍ਹੀ ਜਿਹੀ ਤੋਂ ਬਹੁਤੀ ਬਣ ਜਾਂਦੀ ਹੈ। ਉਹ ਫਿਰ ਗਾਹਾਂ ਵਾਲਾ ਜਦੋਂ ਅੱਗੇ ਕਿਸੇ ਨੂੰ ਦੱਸਦਾ, ਉਹ ਚਾਰ ਗੱਲਾਂ ਨਾਲ ਹੋਰ ਜੋੜ ਕੇ ਦੱਸਦਾ। ਸੋ ਸਾਰਾ ਦਿਨ ਮਨੁੱਖ ਕੂੜ ਦਾ ਹੀ ਵਪਾਰ ਕਰਦਾ ਰਹਿੰਦਾ ਹੈ, ਝੂਠ ਦਾ ਹੀ ਵਪਾਰ ਕਰਦਾ ਰਹਿੰਦਾ ਹੈ ਤੇ ਝੂਠ ਹੀ ਅੰਦਰ ਚੱਲਦਾ ਰਹਿੰਦਾ ਹੈ। ਪਤਾ ਹੁੰਦਾ ਨਹੀਂ ਅਸਲੀਅਤ ਕੀ ਹੈ, ਸੋ ਸੁਣ ਲਿਆ, ਅੱਗੇ ਦੱਸ ਦਿੱਤਾ, ਦੋ ਗੱਲਾਂ ਆਪਣੇ ਕੋਲੋਂ ਨਾਲ ਜੋੜ ਦਿੱਤੀਆਂ। ਇਸ ਤਰ੍ਹਾਂ ਫਿਰ ਅਗਲਾ ਕੀ ਆ, ਉਹ ਦੋ ਗੱਲਾਂ ਹੋਰ ਨਾਲ ਜੋੜ ਦਿੰਦਾ ਹੈ। ਸਾਰਾ ਦਿਨ ਮਨੁੱਖ ਕੂੜ ਦਾ ਸੰਗ੍ਰਹਿ ਕਰਦਾ ਹੈ। ਇਸ ਕਰਕੇ ਸਾਧੂ ਸੰਤ ਨੇ ਜਿਹੜੇ ਉਹ ਬਹੁਤ ਘੱਟ ਬੋਲਦੇ ਨੇ ਤੇ ਉਹ ਸਾਰਾ ਦਿਨ ਪਰਮਾਤਮਾ ਦਾ, ਵਾਹਿਗੁਰੂ ਦੇ ਜਾਪ, ਵਾਹਿਗੁਰੂ ਦਾ ਸਿਮਰਨ ਕਰਦੇ ਰਹਿੰਦੇ ਹਨ। ਪਰ ਸਾਡਾ ਮਨ ਸੰਸਾਰੀ ਹੈ, ਇਹਨੂੰ ਆਨੰਦ ਕੋਈ ਨਹੀਂ ਆਉਂਦਾ, ਰਸ ਕੋਈ ਨਹੀਂ ਆਉਂਦਾ। ਕਿਸੇ ਬੰਦੇ ਨੂੰ ਕਿਹਾ ਜਾਵੇ ਵੀ ਤੂੰ ਦਸ ਪੰਦਰਾਂ ਮਿੰਟ ਵੈਸੇ ਗੱਲਾਂ ਮਾਰ ਲਈਏ, ਬੜਾ ਰਸ ਆਏਗਾ। ਜੇ ਕਹਿ ਦਿੱਤਾ ਜਾਵੇ ਦਸ ਪੰਦਰਾਂ ਮਿੰਟ ਆਪਾਂ ਕੋਈ ਨਾ ਵਾਹਿਗੁਰੂ ਵਾਹਿਗੁਰੂ ਜਪ ਲੈਂਦੇ ਹਾਂ, ਮਨੁੱਖ ਦੇ ਮਨ ਨੂੰ ਰਸ ਹੀ ਨਹੀਂ ਆਉਂਦਾ, ਕਿਉਂਕਿ ਮਨ ਇੰਨਾ ਗਲਤਾਨ ਹੈ ਵਿਸ਼ੇ ਵਿਕਾਰਾਂ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਅਤਮਲੀਨ ਭਾਂਡਾ, ਅਤਮਲੀਨ, ਬਹੁਤ ਜ਼ਿਆਦਾ ਮੈਲਾ ਹੋਇਆ ਪਿਆ ਇਹ ਭਾਂਡਾ ਤੇਰਾ। ਸੋ ਜਿਹੇ ਕਰਮ ਕਮਾਏ ਤੇਹਾ ਹੋਏ ਸੀ, ਜਿਹੋ ਜਿਹੇ ਕਰਮ ਕਮਾਏਗਾ ਉਹੋ ਜਿਹਾ ਤੇਰੇ ਨਾਲ ਹੋਵੇਗਾ। ਅੰਮ੍ਰਿਤ ਹਰ ਕਾ ਨਾਮ ਆਪ ਵਰਤਾਏ ਸੀ। ਅਸਲ ਗੱਲ ਸਤਿਗੁਰੂ ਜੀ ਕਹਿੰਦੇ ਨੇ ਕੀ ਹੈ ਜਿਹੜੀ ਤੇਰੀ ਪਾਰ ਉਤਾਰਾ ਕਰੇਗੀ, ਛੁਟਕਾਰਾ ਕਰੇਗੀ, ਉਹ ਹੈ ਅੰਮ੍ਰਿਤ ਹਰ ਕਾ ਨਾਮ, ਹਰੀ ਦਾ ਨਾਮ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ, ਉਹ ਆ ਅਸਲੀ ਅੰਮ੍ਰਿਤ ਕਰ ਦੇਣ ਵਾਲਾ। ਅਸਲੀ ਅੰਮ੍ਰਿਤ ਜਿਹੜੇ ਕਾਰਨ ਅਸੀਂ ਆਏ ਹਾਂ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਜਿਸ ਦੇ ਕਾਰਨ, ਜਿਸ ਅੰਮ੍ਰਿਤ ਕਾਰਨ ਤੁਸੀਂ ਆਏ ਹੋ, ਉਹ ਅੰਮ੍ਰਿਤ ਗੁਰੂ ਦੇ ਕੋਲ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ ਹਰੀ ਦਾ ਨਾਮ ਅੰਮ੍ਰਿਤ ਹੈ। ਉਹ ਜਿਹੜਾ ਹਰੀ ਦਾ ਨਾਮ ਅੰਮ੍ਰਿਤ ਹੈ, ਉਹ ਤੈਨੂੰ ਕਿਤੋਂ ਬਾਹਰੋਂ ਨਹੀਂ ਮਿਲੇਗਾ, ਉਹ ਗੁਰੂ ਤੋਂ ਮਿਲੇਗਾ। ਆਪ ਵਰਤਾਏ ਸੀ, ਉਹ ਗੁਰੂ ਆਪ ਵਰਤਾਏਗਾ। ਜਦੋਂ ਤੂੰ ਰੋਜ਼-ਰੋਜ਼ ਸ਼ਬਦ ਦਾ ਅਭਿਆਸ ਕਰੇਗਾ, ਸ਼ਬਦ ਦੀ ਵਿਚਾਰ ਸੁਣੇਗਾ, ਸ਼ਬਦ ਦਾ ਕੀਰਤਨ ਸੁਣੇਗਾ, ਤਾਂ ਤੇਰੇ ਅੰਦਰ ਜਿਹੜਾ ਹਰੀ ਦਾ ਨਾਮ ਹੈ ਉਹ ਆਪਣੇ ਆਪ ਚੱਲ ਪਊਗਾ। ਹੁਣ ਮੈਂ ਇੱਕ ਛੋਟੀ ਜਿਹੀ ਉਦਾਹਰਣ ਦੇ ਕੇ ਇਹ, ਕਿਉਂਕਿ ਸਮਾਂ ਵੀ ਨੇੜੇ ਲੱਗਦਾ ਜਾ ਰਿਹਾ, ਸੰਗਤ ਜੀ, ਮਨ ਨੂੰ ਥੋੜ੍ਹਾ ਜਿਹਾ ਚਲਾਉਣਾ ਪੈਂਦਾ ਹੈ। ਆਪਣੇ ਆਪ ਮਨ ਕਿਸੇ ਦਾ ਨਹੀਂ ਚੱਲਦਾ, ਥੋੜ੍ਹਾ ਜਿਹਾ ਮਨ ਨੂੰ ਧੱਕਾ ਲਾਉਣਾ ਪੈਂਦਾ ਹੈ। ਜਿਵੇਂ ਕੋਈ ਅਸੀਂ ਮਸ਼ੀਨਰੀ ਹੈ, ਇੰਜਨ ਸਟਾਰਟ ਕਰਦੇ ਹਾਂ, ਜਦੋਂ ਇੰਜਨ ਨੂੰ ਅਸੀਂ ਸਟਾਰਟ ਕਰਦੇ ਹਾਂ ਤਾਂ ਥੋੜ੍ਹਾ ਜ਼ੋਰ ਅਸੀਂ ਆਪਣਾ ਲਾਉਂਦੇ ਹਾਂ, ਪਰ ਜਦੋਂ ਫਿਰ ਇੱਕ ਵਾਰ ਉਹ ਰੈਲਾ ਹੋ ਕੇ ਚੱਲ ਪੈਂਦਾ, ਫਿਰ ਸਾਨੂੰ ਲਾਉਣ ਦੀ ਕੋਈ ਲੋੜ ਨਹੀਂ। ਸੋ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਕਿ ਤੈਨੂੰ ਇੱਕ ਗੁਰੂ ਦੁਆਰੇ ਆਉਣਾ ਪਊਗਾ, ਸ਼ਬਦ ਸੁਣਨਾ ਵੀ ਪਊ, ਸ਼ਬਦ ਦੀ ਵਿਚਾਰ ਵੀ ਸੁਣਨੀ ਪਊ, ਸ਼ਬਦ ਦਾ ਕੀਰਤਨ ਵੀ ਸੁਣਨਾ ਪਊ, ਫਿਰ ਤੇਰੇ ਅੰਦਰ ਅੰਮ੍ਰਿਤ ਹਰ ਕਾ ਨਾਉ, ਆਪਣੇ ਆਪ ਹਰੀ ਦਾ ਨਾਮ ਚੱਲ ਪਵੇਗਾ। ਫਿਰ ਤੈਨੂੰ ਮਿਹਨਤ ਕਰਨ ਦੀ ਲੋੜ ਨਹੀਂ। ਜਿਵੇਂ ਆਪਾਂ ਕਹਿ ਦਿੰਦੇ ਹਾਂ ਇੱਕ ਜਨਰੇਟਰ ਨੂੰ ਹੈਂਡਲ ਮਾਰਨਾ ਏ, ਜਦੋਂ ਆਪਾਂ ਮਾਰਨਾ ਹੈ ਉਦੋਂ ਆਪਣਾ ਬਸ ਓਨਾ ਕੁ ਜ਼ੋਰ ਲੱਗਦਾ, ਉਹ ਤੋਂ ਬਾਅਦ ਉਹ ਆਪਣੇ ਆਪ ਚਲੀ ਜਾਂਦਾ ਹੈ ਸੁ ਤਿਸ ਦਾ। ਇਸੇ ਤਰ੍ਹਾਂ ਅੰਦਰ ਨਾਮ ਆਪਣੇ ਆਪ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਸਿਰਫ ਕੀ ਕਰਨਾ ਹੈ, ਅਸੀਂ ਗੁਰੂ ਦਾ ਵਿਚਾਰ ਸੁਣਨੀ ਹੈ, ਗੁਰੂ ਦਾ ਕੀਰਤਨ ਸੁਣਨਾ ਹੈ ਤੇ ਗੁਰੂ ਦੀ ਬਾਣੀ ਸੁਣਨੀ ਹੈ। ਸਤਿਗੁਰੂ ਜੀ ਕਹਿੰਦੇ, ਫੇਰ ਕਹਿੰਦੇ ਚੱਲਿਆ ਪੱਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਚੱਲਿਆ ਪੱਤ ਸਿਉ ਜਨਮ ਸਵਾਰ, ਇੱਜ਼ਤ ਦੇ ਨਾਲ, ਪੱਤ ਦੇ ਨਾਲ ਇਹ ਜਨਮ ਤੂੰ ਸਵਾਰ ਕੇ ਜਾਏਗਾ ਫਿਰ ਦਰਗਾਹ ਦੇ ਵਿੱਚ। ਵਾਜਾ ਵਾਏ ਸੀ, ਵਾਜੇ ਵਜਾਉਂਦਾ ਹੋਇਆ। ਜਦੋਂ ਕਿਸੇ ਮਨੁੱਖ ਨੂੰ ਬਹੁਤੀ ਖੁਸ਼ੀ ਹੋਵੇ ਨਾ, ਉਹ ਵਾਜੇ ਵਜਾਉਂਦਾ ਹੋਇਆ ਫਿਰ ਉਹ ਜਾਂਦਾ ਏ। ਜਿਵੇਂ ਅਸੀਂ ਕਹਿੰਦੇ ਹਾਂ, ਅਸੀਂ ਕਿਸੇ ਮਨੁੱਖ ਨੂੰ ਖੁਸ਼ੀ ਵਿੱਚ ਲੈ ਕੇ ਆਉਂਦੇ ਹਾਂ, ਕੋਈ ਵੱਡੀ ਕੋਈ ਪ੍ਰਾਪਤੀ ਕਰਕੇ ਆਇਆ ਹੋਵੇ, ਉਹਦੀ ਖੁਸ਼ੀ ਦੇ ਵਿੱਚ ਫਿਰ ਵਾਜੇ ਵਜਾਏ ਜਾਂਦੇ ਹਨ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਇਸ ਸੰਸਾਰ ਦੇ ਵਿੱਚ ਵੀ, ਇਸ ਲੋਕ ਦੇ ਵਿੱਚ ਵੀ ਉਹ ਮਨੁੱਖ ਦੀ ਜੈ ਜੈਕਾਰ ਹੋਵੇਗੀ ਤੇ ਉਸ ਪਰਲੋਕ ਦੇ ਵਿੱਚ ਵੀ ਉਹ ਮਨੁੱਖ ਦੀ ਜੈ ਜੈਕਾਰ ਹੋਵੇਗੀ। ਇਸ ਲੋਕ ਦੇ ਵਿੱਚ ਵੀ ਜੈ ਜੈਕਾਰ ਹੋਵੇਗੀ। ਜਿਹੜਾ ਪ੍ਰਭੂ ਦਾ ਨਾਮ ਜਪਦਾ ਏ, ਜਿਹੜਾ ਗੁਰੂ ਵਾਲਾ ਬਣ ਗਿਆ, ਗੁਰੂ ਦੇ ਚਰਨਾਂ ਵਿੱਚ ਜੁੜ ਗਿਆ, ਉਹਦੀ ਇਸ ਦਰ ਲੋਕ ਦੇ ਵਿੱਚ ਵੀ ਪੱਤ ਰਹੇਗੀ ਤੇ ਪਰਲੋਕ ਦੇ ਵਿੱਚ ਵੀ ਉਹ ਵਾਜੇ ਵਜਾਉਂਦਾ ਜਾਵੇਗਾ। ਉਹਨੂੰ ਕੋਈ ਮੌਤ ਦਾ ਡਰ ਨਹੀਂ, ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਸੋ ਸਤਿਗੁਰੂ ਕਹਿੰਦੇ ਮਾਨਸ ਕਿਆ ਵਿਚਾਰਾ ਤਿਹੁ ਲੋਕ ਸੁਨਾਏ ਸੀ। ਐਡੀ ਜੀਵ ਦੀ ਅਵਸਥਾ ਹੋ ਜਾਂਦੀ ਹੈ ਕਿ ਇਕੱਲਾ ਮਨੁੱਖਾ ਜੋਨੀ ਛੱਡੋ, ਜਿਹੜਾ ਪ੍ਰਮਾਤਮਾ ਦੇ ਨਾਮ ਨਾਲ ਜੁੜ ਗਿਆ, ਹਰੀ ਦੇ ਵਾਹਿਗੁਰੂ ਦੀ ਭਗਤੀ ਦੇ ਨਾਲ ਜੁੜ ਗਿਆ, ਗੁਰੂ ਨੂੰ ਆਪਣਾ ਆਪਾ ਸੌਂਪਾ ਸੌਂਪ ਦਿੱਤਾ, ਉਹ ਇਕੱਲਾ ਇਹ ਜਨਮ ਛੱਡੋ ਤੁਸੀਂ ਮਨੁੱਖਾ ਜਨਮ, ਮਾਨਸ ਕਿਆ ਵਿਚਾਰਾ, ਕੀ ਮਨੁੱਖਾ ਜਨਮ ਦੀ ਗੱਲ ਕਰਦੇ ਹੋ, ਤੇ ਉਹ ਲੋਕ ਸੁਨਾਏ ਸੀ। ਉਹਦੀ ਤੇ ਤਿੰਨਾਂ ਲੋਕਾਂ ਵਿੱਚ ਚੱਲਣ ਲੱਗ ਜਾਂਦੀ ਹੈ। ਆਕਾਸ਼, ਪਤਾਲ, ਮਿਰਤ, ਤਿੰਨੋਂ ਤਿੰਨਾਂ ਲੋਕਾਂ ਦੇ ਵਿੱਚ ਉਸ ਦੀ ਚੱਲਣ ਲੱਗ ਜਾਂਦੀ ਹੈ। ਸਾਰੇ ਜੀਵ ਜੰਤੂ ਵੀ ਉਸ ਦੀ। ਵੇਖੋ ਜਿੰਨੇ ਸਾਧੂ ਸੰਤ ਹੋਏ ਨੇ ਪੁਰਾਤਨ ਸਮਿਆਂ ਦੇ ਵਿੱਚ, ਜੇਕਰ ਅਸੀਂ ਵੇਖੀਏ ਤਾਂ ਉਹ ਜੰਗਲਾਂ ਦੇ ਵਿੱਚ ਰਹਿੰਦੇ ਸੀ, ਪਰ ਉਹ ਜੰਗਲਾਂ ਦੇ ਵਿੱਚ ਰਹਿੰਦੇ ਹੋਏ ਵੀ ਕੋਈ ਜੀਵਾਂ ਤੋਂ ਉਹਨਾਂ ਨੂੰ ਖਤਰਾ ਨਹੀਂ, ਕਿਉਂਕਿ ਇੱਕ ਐਸੀ ਅਵਸਥਾ ਵੀ ਬਣ ਜਾਂਦੀ ਹੈ ਵੀ ਜ ਮਨੁੱਖ ਦੀ ਮਨ ਦੀ ਐਡੀ ਉੱਚੀ ਅਵਸਥਾ ਬਣ ਜਾਂਦੀ ਹੈ ਕਿ ਉਹਨੂੰ ਜੀਵਾਂ ਵਿੱਚ, ਸਾਰੇ ਜੀਵਾਂ ਵਿੱਚ ਜਦੋਂ ਪ੍ਰਭੂ ਵਿਖਾਈ ਦਿੰਦਾ ਹੈ ਤਾਂ ਜੀਵ ਵੀ ਉਸ ਦਾ ਭਲਾ ਸੋਚਦੇ ਹਨ, ਜੀਵ ਵੀ ਉਸ ਦਾ ਮਾੜਾ ਨਹੀਂ ਕਰਦੇ। ਤਿੰਨਾਂ ਲੋਕਾਂ ਵਿੱਚ ਮਨੁੱਖ ਦੀ ਸਤਿਗੁਰੂ ਜੀ ਕਹਿੰਦੇ ਚੱਲਣ ਲੱਗ ਜਾਂਦੀ ਹੈ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਉਹ ਮਨੁੱਖ ਆਪ ਵੀ ਨਿਹਾਲੋ ਨਦਰੀ ਨਦਰ ਨਿਹਾਲ, ਆਪ ਵੀ ਨਿਹਾਲ ਹੁੰਦਾ ਏ ਤੇ ਨਾਲ ਆਪਣੀਆਂ ਕੁਲਾਂ ਵੀ ਤਾਰ ਲੈਂਦਾ ਏ। ਇਕੱਲਾ ਆਪ ਨਹੀਂ, ਆਪਣੀਆਂ ਕੁਲਾਂ ਵੀ ਤਾਰ ਲੈਂਦਾ ਏ। ਜਿਵੇਂ ਘਰ ਦੇ ਵਿੱਚ ਧਨ ਇੱਕ ਮਨੁੱਖ ਕਮਾਉਂਦਾ ਏ, ਖਾਂਦੇ ਸਾਰੇ ਨੇ, ਢਿੱਡ ਸਾਰਿਆਂ ਦਾ ਭਰਿਆ ਜਾਂਦਾ ਏ, ਕਮਾਉਂਦਾ ਇੱਕ ਹੈ। ਇਸ ਤਰ੍ਹਾਂ ਜੇਕਰ ਕਿਸੇ ਕੁਲ ਦੇ ਵਿੱਚ ਕੋਈ ਸਾਧੂ ਭਗਤ ਬ੍ਰਹਮ ਗਿਆਨੀ ਪੈਦਾ ਹੋ ਜਾਂਦਾ ਹੈ, ਸਤਿਗੁਰੂ ਕਹਿੰਦੇ ਨੇ ਉਹ ਆਪ ਵੀ ਤਰਦਾ ਏ ਤੇ ਨਾਲ ਆਪਣੀ ਸਾਰੀ ਕੁਲ ਨੂੰ ਵੀ ਤਾਰ ਲੈਂਦਾ ਏ, ਕੁਲ ਦਾ ਵੀ ਉਧਾਰ ਹੁੰਦਾ ਏ। ਪੰਡਿਤ ਗੁਲਾਬ ਸਿੰਘ ਜਿਨ੍ਹਾਂ ਨੇ ਸਾਰ ਕਿਤਾਬਲੀ ਲਿਖੀ ਹੈ, ਉਹਨਾਂ ਨੇ ਗੁਰਬਾਣੀ ਦੀ ਬੜੀ ਸੋਹਣੀ ਵਿਆਖਿਆ ਕਰੀ ਆ। ਉਹ ਕਹਿੰਦੇ ਨੇ ਇੱਕੀ ਕੁਲਾਂ ਤੱਕ ਤਰ ਜਾਂਦੀਆਂ ਹਨ ਮਨੁੱਖ ਦੀਆਂ। ਜੇਕਰ ਕੋਈ ਸਾਧੂ ਕਿਸੇ ਦੇ ਘਰ ਜਨਮ ਲੈ ਲਵੇ ਨਾ, ਤਾਂ ਇੱਕੀ ਕੁਲਾਂ ਤਰ ਜਾਂਦੀਆਂ ਨੇ। ਮਤਲਬ ਇੰਨਾ ਪ੍ਰਤਾਪ ਹੈ ਬੰਦਗੀ ਦਾ। ਸੋ ਜਿਵੇਂ ਇੱਕ ਮਨੁੱਖ ਦਾ ਕਮਾਇਆ ਹੋਇਆ ਧਨ ਸਾਰੇ ਪਰਿਵਾਰ ਦਾ ਢਿੱਡ ਭਰਦਾ ਏ, ਤਾਂ ਉਸ ਮਨੁੱਖ ਦਾ ਜਪਿਆ ਹੋਇਆ ਨਾਮ, ਉਸ ਮਨੁੱਖ ਦਾ ਗੁਰੂ ਦੇ ਚਰਨਾਂ ਦੇ ਵਿੱਚ ਰਹਿਣ ਦਾ ਸਦਕਾ ਸਾਰੀਆਂ ਕੁਲਾਂ ਦਾ ਉਧਾਰ ਹੋ ਜਾਂਦਾ ਏ। ਸੋ ਅਸੀਂ ਵੀ ਜੀਵਨ ਨੂੰ ਸੁੱਚਾ ਬਣਾਈਏ, ਉੱਚਾ ਬਣਾਈਏ। ਇਹ ਸਾਡੇ ਹੱਥ ਨਹੀਂ, ਅਸੀਂ ਅਰਦਾਸ ਕਰਕੇ ਗੁਰੂ ਸਾਹਿਬ ਤੋਂ ਗੁਰੂ ਚਰਨਾਂ ਦੇ ਵਿੱਚ ਆ ਕੇ ਬੇਨਤੀ ਕਰ ਸਕਦੇ ਹਾਂ, ਜੋਦੜੀ ਕਰ ਸਕਦੇ ਹਾਂ ਵੀ ਹੇ ਵਾਹਿਗੁਰੂ, ਸਾਡੇ ਤੇ ਕਿਰਪਾ ਕਰ, ਸਾਡੀ ਵੀ ਇਹੋ ਜਿਹੀ ਅਵਸਥਾ ਬਣਾ ਕਿ ਅਸੀਂ ਤੇਰੇ ਹਰੀ ਦੇ ਨਾਮ ਦੇ ਰੰਗ ਦੇ ਵਿੱਚ ਰੰਗੇ ਜਾਈਏ, ਸਾਨੂੰ ਵੀ ਸੋਝੀ ਦੇ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਹੇ ਗੁਰੂ ਪਾਤਸ਼ਾਹ ਜੀ, ਸਾਨੂੰ ਸੋਝੀ ਤੁਸੀਂ ਆਪੇ ਦਿਓ। ਤੇ ਗੁਰੂ ਦਿੰਦਾ ਵੀ ਹੈ, ਪਰ ਦਿੰਦਾ ਉਸ ਨੂੰ ਹੈ ਸਤਿਗੁਰੂ ਜਿਹੜਾ ਅੰਦਰੋਂ ਸ਼ਰਧਾ ਧਾਰ ਕੇ ਮੰਗਦਾ ਹੈ। ਕਿਉਂਕਿ ਪ੍ਰਮਾਤਮਾ ਕਰਮ ਨਹੀਂ ਦੇਖਦਾ ਇਕੱਲਾ ਉੱਪਰਲਾ ਵੀ ਅਸੀਂ ਆ ਕੇ ਮੰਗ ਲਿਆ, ਦੋ ਜਣਿਆਂ ਨੂੰ ਪਤਾ ਲੱਗ ਗਿਆ। ਪਰਮਾਤਮਾ ਦੇਖਦਾ ਹੈ ਬੰਦੇ ਦੀ ਨੀਅਤ। ਜੇਕਰ ਅੰਦਰੋਂ ਨੀਅਤ ਸੁੱਚੀ ਹੈ ਨਾ, ਤਾਂ ਉਸ ਨੀਅਤ ਨੂੰ ਫਲ ਜ਼ਰੂਰ ਲੱਗਦਾ ਹੈ। ਸੋ ਸਤਿਗੁਰੂ ਕਹਿੰਦੇ ਨੇ, ਮਾਨਸ ਕਿਆ ਵਿਚਾਰਾ ਤਿਹ ਲੋਕ ਸੁਨਾਏ ਸੀ। ਇਕੱਲੇ ਮਨੁੱਖਾ ਜਨਮ ਦੀ ਕੀ ਗੱਲ ਕਰਦਾ ਹੈ, ਮਨੁੱਖਾਂ ਵਿੱਚ ਕੀ ਗੱਲ ਕਰਦਾ ਹੈ, ਇਸ ਧਰਤੀ ਦੀ ਕੀ ਗੱਲ ਕਰਦਾ ਹੈ, ਤਿੰਨਾਂ ਲੋਕਾਂ ਵਿੱਚ ਉਸ ਦੀ ਚੱਲਦੀ ਹੈ ਜਿਹੜਾ ਉਸ ਪ੍ਰਭੂ ਦੇ ਨਾਮ ਦੇ ਵਿੱਚ ਰੰਗਿਆ ਹੋਇਆ ਏ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ, ਉਹ ਆਪ ਵੀ ਨਿਹਾਲ ਹੈ ਤੇ ਸਾਰੀਆਂ ਕੁਲਾਂ ਨੂੰ ਤਾਰਨ ਵਾਲਾ ਵੀ ਉਹ ਆਪ ਬਣ ਜਾਂਦਾ ਹੈ, ਉਹਦੀਆਂ ਸਾਰੀਆਂ ਕੁਲਾਂ ਦਾ ਵੀ ਉਧਾਰ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਇੰਨੀ ਵਿਚਾਰ ਹੈ ਜੀ ਇਹ ਸ਼ਬਦ ਦੀ। ਇੱਕ ਵਾਰ ਮੈਂ ਫੇਰ ਆਪ ਜੀ ਨਾਲ, ਕਿਉਂਕਿ ਇਸ ਸ਼ਬਦ ਦਾ ਜਿਹੜਾ ਮੂਲ ਹੈ ਉਹ ਇਸ ਪੰਕਤੀ ਵਿੱਚ ਹੈ ਕਿ ਗੁਰੂ ਦੁਆਰੇ ਹੋਏ ਸੋਝੀ ਪਾਈ ਸੀ। ਅਸੀਂ ਗੁਰੂ ਦੇ ਲੜ ਲੱਗੀਏ, ਗੁਰੂ ਦੁਆਰੇ ਆਈਏ ਤੇ ਗੁਰੂ ਦੁਆਰੇ ਆ ਕੇ ਹੀ ਸਾਨੂੰ ਸੋਝੀ ਮਿਲਣੀ ਹੈ। ਤੇ ਜਦੋਂ ਸੋਝੀ ਇੱਕ ਵਾਰ ਮਿਲ ਗਈ, ਫਿਰ ਮਨੁੱਖ ਨੂੰ ਵਾਰ-ਵਾਰ ਕਹਿਣ ਦੀ ਲੋੜ ਨਹੀਂ, ਫਿਰ ਮਨੁੱਖ ਨੂੰ ਵਾਰ-ਵਾਰ ਸਮਝਾਉਣ ਦੀ ਲੋੜ ਨਹੀਂ। ਜੇ ਗੁਰੂ ਸਮਝਾ ਦੇਵੇ ਨਾ, ਗੁਰੂ ਸੋਝੀ ਪਾ ਦੇਵੇ, ਕਿਸੇ ਦੇ ਸਮਝਾਇਆ ਮਨੁੱਖ ਨਹੀਂ ਸਮਝਦਾ, ਗੁਰੂ ਦੇ ਸਮਝਾਇਆ ਸਮਝਦਾ। ਗੁਰੂ ਸੋਝੀ ਦਿੰਦਾ, ਅੰਦਰ ਦੀ ਜਦੋਂ ਖੇਡ ਵਰਤਦੀ ਹੈ, ਫਿਰ ਮਨੁੱਖ ਦੀ ਅਕਲ ਹੈ ਜੋ ਉਹ ਉਹਨੂੰ ਖਿੱਚ ਕੇ ਗੁਰੂ ਵੱਲ ਲੈ ਕੇ ਆਉਂਦੀ ਹੈ ਤੇ ਫਿਰ ਮਨੁੱਖ ਨੂੰ ਅਸਲ ਸੋਝੀ ਹੁੰਦੀ ਹੈ ਤੇ ਫਿਰ ਉਹ ਅੰਮ੍ਰਿਤ ਨਾਮ ਦੇ ਵਿੱਚ ਜੁੜਦਾ ਹੈ। ਸੋ ਅਸੀਂ ਵੀ ਗੁਰੂ ਸਾਹਿਬ ਅੱਗੇ ਚਰਨਾਂ ਵਿੱਚ ਅਰਦਾਸ ਕਰੀਏ ਵੀ ਸਾਡੇ ਵੀ ਇਹੋ ਜਿਹੀ ਅਵਸਥਾ ਬਣ ਜਾਵੇ ਕਿ ਅਸੀਂ ਪ੍ਰਭੂ ਦੇ ਨਾਮ ਦੇ ਰੰਗ ਦੇ ਵਿੱਚ ਰੰਗੇ ਜਾਈਏ, ਮਨ ਨੂੰ ਇਹ ਸੋਝੀ ਆ ਜਾਵੇ।
ਕਿਉਂਕਿ ਹਜੇ ਮਨ ਹੈ ਜਿਹੜਾ ਉਹ ਸੰਸਾਰੀ ਦ੍ਰਿਸ਼ਟੀ ਵੱਲ ਹੈ, ਉਹਨੂੰ ਸੰਸਾਰ ਦਾ ਪਤਾ ਹੈ, ਨਿਰੰਕਾਰ ਦਾ ਨਹੀਂ ਪਤਾ। ਜਦੋਂ ਨਿਰੰਕਾਰ ਦੇ ਦੇਸ਼ ਦਾ ਪਤਾ ਲੱਗ ਗਿਆ ਨਾ, ਫਿਰ ਸੰਸਾਰ ਕੰਨੀਓਂ ਲਿਵ ਹੈ ਜਿਹੜੀ ਉਹ ਟੁੱਟ ਜਾਂਦੀ ਹੈ। ਫਿਰ ਤੇ ਕੇਵਲ ਗੁਰੂ ਗੁਰੂ, ਅਕਾਲ ਪੁਰਖ ਅਕਾਲ ਪੁਰਖ ਹੀ ਮਨੁੱਖ ਨੂੰ ਵਿਖਾਈ ਦਿੰਦਾ ਹੈ। ਸੋ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਇੱਕ ਵਾਰ ਅਸੀਂ ਜਿਹੜੀਆਂ ਇਹ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਨੇ ਉਹਨਾਂ ਦਾ ਪਾਠ ਕਰਾਂਗੇ। ਸੋ ਕਥਾ ਵਿਚਾਰ ਕਰਦਿਆਂ ਤੋਂ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ, ਆਪ ਸੰਗਤ ਹੋ, ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ। ਗੁਰੂ ਸਾਹਿਬ ਕਿਰਪਾ ਕਰਨ ਸਾਡੇ ਉੱਪਰ, ਸਾਡੇ ਸਾਰਿਆਂ ਦੀ ਇਹ ਅਵਸਥਾ ਬਣੇ। ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਿਰ ਆਨੰਦ ਸਾਹਿਬ ਦਾ ਪਾਠ ਕਰਾਂਗੇ। ਮਾਨਸ ਕਿਆ ਵਿਚਾਰਾ ਤੇਹੋ ਲੋਕ ਸੁਨਾਏਸੀ, ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਮਾਨਸ ਕਿਆ ਵਿਚਾਰਾ ਤੇਹੋ ਲੋਕ ਸੁਣਾਏਸੀ, ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।